ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਦਿਆਲਪੁਰਾ ਭਾਈ ਕਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ, ਇਹ ਵਿਕਾਊ ਹੈਗੀ, ਬਿਲਕੁਲ ਤਾਜ਼ੀ ਸੂਈ ਹੈਗੀ, ਪਰਸੋਂ ਸੂਈ ਹੈਗੀ।
ਪਰਸੋਂ
ਤੇ ਅੱਜ ਤਰੀਕ ਕਿੰਨੀ ਹੈਗੀ?
ਤੇਰਾਂ ਤਰੀਕ।
ਅੱਜ ਪੰਦਰਾਂ, ਅੱਜ ਪੰਦਰਾਂ ਤਰੀਕ ਹੈਗੀ ਤੇ ਤੇਰਾਂ ਤਰੀਕ ਨੂੰ ਸੂਈ ਹੈ। ਤੇ ਬੱਚਾ ਵੱਛਾ ਹੈਗਾ, ਇੱਧਰ ਤੁਸੀਂ ਬੈਠਾ ਦੇਖ ਸਕਦੇ ਹੋ। ਤਾਜ਼ੀ ਸੂਈ ਕਰਕੇ ਥੋੜ੍ਹੀ ਜਿਹੀ ਫਿੱਕੀ ਲੱਗਦੀ ਆ, ਵੈਸੇ ਥੋੜ੍ਹੀ ਸੰਭਾਲ ਵੀ ਘੱਟ ਹੈਗੀ ਤੇ ਕੁਛ ਤਾਜ਼ੀ ਸੂਈ ਕਰਕੇ ਜਾਨਵਰ ਫਿੱਕਾ ਜਿਹਾ ਪੈਂਦਾ ਗਾ। ਬਾਕੀ ਚੰਗੀ ਆ ਬਾਡੀ ਬਣਤਰ ਦੀ, ਕੱਦ ਕਾਠ ਦਰਮਿਆਨੇ ਦੇ ਵਿੱਚ ਹੈਗੀ ਤੇ ਨਾ ਹੀ ਜ਼ਿਆਦਾ ਵੱਡੀ ਆ ਤੇ ਨਾ ਹੀ ਜ਼ਿਆਦਾ ਛੋਟੀ ਹੈਗੀ।
ਛੇਗੀ ਬੱਚੀ ਆ।
ਬਾਕੀ ਸਾਫ ਸੁਥਰੀ ਆ, ਦੰਦਾਂ ਤੋਂ ਛੇ ਦੰਦ ਹੈਗੀ। ਤੇ ਬਾਕੀ ਤੁਸੀਂ ਥਣ ਦੇਖ ਸਕਦੇ ਹੋ, ਸਪੇਸ ਬਹੁਤ ਆ ਥਣਾਂ ਦੇ ਵਿੱਚ, ਇੱਕੋ ਜਿਹੇ ਥਣ ਹੈਗੇ।
ਇਸੇ ਨੰਬਰ ਤੇ।
ਬਾਕੀ ਇਹਦਾ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਆ। ਚੋਈ ਵੀ ਆ ਇਹ, ਹੁਣ ਤਕਰੀਬਨ ਸਾਢੇ ਕੁ ਬਾਰਾਂ ਦਾ ਟਾਈਮ ਹੋਊਗਾ। ਸਵੇਰੇ ਇਹਦਾ ਦੁੱਧ ਕੱਢਿਆ ਵਾ
ਸੱਤ ਵਜੇ।
ਸੱਤ ਵਜੇ। ਤੇ ਇੱਕ ਪਾਸੇ ਤੋਂ ਸਾਈਡ ਜ਼ਰੂਰ ਦਿਖਾਉਂਦੀ ਆ, ਪਰ ਦੁੱਧ ਕਹਿੰਦੇ ਇੱਕੋ ਜਿਹਾ ਹੈਗਾ। ਤੇ ਬਾਕੀ ਤਸੱਲੀ ਤੁਸੀਂ ਆਪ ਕਰ ਸਕਦੇ ਹੋਗੇ। ਸਪੇਸ ਚੰਗੀ ਹੈਗੀ, ਥਣਾਂ ਦਾ ਸਾਈਜ਼ ਵੀ ਵਧੀਆ ਹੈਗਾ। ਤੇ ਬਾਕੀ ਕੋਈ ਘਰੇ ਹੈ ਨਹੀਂਗਾ ਤੇ ਨਹੀਂ ਆਪਾਂ ਡਿਟੇਲ ਪੂਰੀ ਲੈ ਲੈਂਦੇ, ਤੇ ਜੋ ਵੀ ਡਿਟੇਲ ਆਪਾਂ ਨੂੰ ਦੱਸੀ ਆ ਉਹ ਡਿਟੇਲ ਆਪਾਂ ਤੁਹਾਨੂੰ ਦੱਸ ਰਹੇ ਹਾਂ।
ਨੰਬਰ
ਤੇ ਜਿਹਨੂੰ ਵੀ ਪਸੰਦ ਆਉਂਦੀ ਆ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਸੂਆ ਇਹ ਦੂਜਾ ਸੂਈ ਆ, ਪਹਿਲਾਂ ਵਾਲੇ ਸੂਏ ਦੇ ਵਿੱਚ ਵੀ ਬਾਈਆਂ ਦੇ ਕੋਲ ਹੀ ਸੀ, ਪੰਦਰਾਂ ਕੁ ਲੀਟਰ ਦੁੱਧ ਦਿੱਤਾ ਸੀਗਾ ਦੱਸਣ ਦੇ ਮੁਤਾਬਕ।
ਪੰਦਰਾਂ
ਤੇ ਇਸ ਵਾਰ ਤੁਸੀਂ ਆਪਦੀ ਸਮਝ ਵਰਤ ਸਕਦੇ ਹੋ ਵੀ ਕਿੰਨਾ ਦੁੱਧ ਦੇ ਸਕਦੀ ਆ। ਦੁੱਧ ਵਧੀਆ ਦੇਣਾ ਸੀ ਵੈਸੇ ਇਹਨੇ, ਥੋੜ੍ਹੀ ਜਿਹੀ ਸੰਭਾਲ ਘੱਟ ਆ ਗਈ, ਤਾਂ ਕਰਕੇ ਹੀ ਬਾਈ ਵੇਚ ਵੀ ਤਾਂ ਹੀ ਰਹੇ ਆ, ਕਿਉਂਕਿ ਸੰਭਾਲ ਨਹੀਂ ਹੁੰਦੀ ਗੀ।
ਦੁੱਧ।
ਤੇ ਤੁਸੀਂ ਆਪਦੇ ਅੰਦਾਜ਼ੇ ਨਾਲ ਲਿਜਾ ਸਕਦੇ ਹੋਗੇ। ਰੇਟ ਇਹਦਾ ਰੱਖਿਆ ਸੱਠ ਹਜ਼ਾਰ, ਬਾਕੀ ਮਾਣ ਤਾਣ ਮੌਕੇ 'ਤੇ ਹੋਰ ਹੋ ਜਾਊਗਾ। ਤੇ ਬਾਕੀ ਦੋਸਤੋ, ਤਾਜ਼ੀ ਸੂਈ ਦੀ ਸੂਈ ਦੀਆਂ ਇਹ ਫੋਟੋਆਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਇਹ ਤਾਜ਼ੀ ਸੂਈ ਦੀਆਂ ਗੀਆਂ। ਬਾਕੀ ਜੇਰ ਜੂਰ ਓਕੇ ਹੈਗੀ, ਜੇਰ ਪੈ ਗਈ ਆ, ਡਾਨਾ ਸਾਰਾ ਕੁਛ।
ਘਰੇਲੂ ਘਰੇਲੂ ਪਰਿਵਾਰ।
ਤੇ ਬਾਕੀ ਘਰੇਲੂ ਪਰਿਵਾਰ ਆ, ਕੋਈ ਉਵੇਂ ਵਪਾਰ ਦਾ ਕੰਮ ਨਹੀਂ ਹੈਗਾ ਗਾ। ਤੇ ਆਪਦੀ ਫੁੱਲ ਤਸੱਲੀ ਤੁਸੀਂ ਕਰਕੇ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।